ਪੰਜਾਬ ਦਾ ਇੱਕ ਹੋਰ ਮੁੰਡਾ ਮੰਗਣੀ ਕਰਵਾ ਕੇ Canada ਆਈ ਧੋਖੇਬਾਜ਼ ਕੁੜੀ ਦੇ ਚੰਗੁਲ ਦੇ ਵਿੱਚ ਐਸਾ ਫਸਿਆ ਕਿ ਉਸ ਨੂੰ ਆਪਣੀ ਜਾਨ ਗਵਾਉਣੀ ਪਈ। ਇਹ ਪੰਜਾਬ ਦਾ ਕੋਈ ਪਹਿਲਾ ਮਾਮਲਾ ਨਹੀਂ। ਆਏ ਦਿਨ ਪੰਜਾਬੀ ਨੌਜਵਾਨ ਇਸ ਧੋਖਾਧੜੀ ਦਾ ਸ਼ਿਕਾਰ ਹੋ ਰਹੇ ਨੇ, ਪਰ ਇਹ ਸਿਲਸਿਲਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਮੰਗਣੀ ਕਰਵਾ ਕੇ Canada ਪੜ੍ਹਾਈ ਵੀਜ਼ੇ ਤੇ ਆਈ Navjot Kaur ਨੇ ਜਦੋਂ ਆਪਣੇ ਮੰਗੇਤਰ ਕਰਨਵੀਰ ਦੇ ਨਾਲ ਮੰਗਣੀ ਦੇ ਦੋ ਸਾਲ ਬਾਅਦ ਰਿਸ਼ਤਾ ਖਤਮ ਕੀਤਾ ਤਾਂ ਕਰਨਵੀਰ ਨੇ ਖੁਦਕੁਸ਼ੀ ਵਰਗਾ ਖੌਫਨਾਕ ਕਦਮ ਚੁੱਕ ਲਿਆ। ਇਹ ਮਾਮਲਾ ਪੰਜਾਬ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਮਾਹਲ ਕਲਾਂ ਦੇ ਪਿੰਡ ਸੈਲ ਕਲਾਂ ਤੋਂ ਸਾਹਮਣੇ ਆਇਆ। ਇੱਥੋਂ ਦੇ ਕਰਨਵੀਰ ਸਿੰਘ ਦੀ ਮੰਗਣੀ ਦੋ ਹਜ਼ਾਰ ਬਾਈ ਦੇ ਵਿੱਚ ਬਟਾਲਾ ਦੇ ਪਿੰਡ ਬੁਰਜ ਅਰਾਈਆਂ ਦੀ Navjot Kaur ਦੇ ਨਾਲ ਹੋਈ। ਪਰਿਵਾਰ ਦੇ ਮੁਤਾਬਿਕ Navjot Kaur ਨੇ ਆਇਲਸ ਦੇ ਵਿੱਚੋਂ ਸਾਢੇ ਛੇ ਬੈਂਡ ਹਾਸਲ ਕੀਤੇ ਹੋਏ ਸਨ, ਤਾਂ ਉਹਨਾਂ ਨੇ Navjot Kaur ਨੂੰ Canada ਭੇਜਣ ਦੇ ਲਈ ਲਗਭਗ ਸਤਾਈ ਲੱਖ ਰੁਪਏ ਖਰਚ ਕੀਤੇ। ਇਸ ਤੋਂ ਬਾਅਦ Navjot Kaur Canada ਜਾ ਕੇ ਉਹਨਾਂ ਦੇ ਰਿਸ਼ਤੇਦਾਰਾਂ ਕੋਲ ਰਹਿ ਰਹੀ ਸੀ, ਪਰ Canada ਆਉਣ ਦੇ ਕਰੀਬ ਡੇਢ ਸਾਲ ਅੰਦਰ ਹੀ Navjot Kaur ਨੇ ਕਰਨਵੀਰ ਦੇ ਨਾਲ ਫੋਨ ਤੇ ਗੱਲਬਾਤ ਕਰਨੀ ਬੰਦ ਕਰ ਦਿੱਤੀ ਅਤੇ ਕਰਨਵੀਰ ਨੂੰ Canada ਸੱਦਣ ਤੋਂ ਵੀ ਸਾਫ਼ ਇਨਕਾਰ ਕਰ ਦਿੱਤਾ। ਪਰਿਵਾਰ ਦੇ ਮੁਤਾਬਿਕ Navjot Kaur ਨੇ ਕਰਨਵੀਰ ਤੋਂ ਹੋਰ ਛੇ ਲੱਖ ਰੁਪਏ ਦੀ ਡਿਮਾਂਡ ਕੀਤੀ ਸੀ। ਪਰਿਵਾਰ ਦਾ ਇਹ ਵੀ ਇਲਜ਼ਾਮ ਹੈ ਕਿ Canada ਦੇ ਵਿੱਚ ਰਹਿ ਰਹੀ Navjot Kaur ਦੇ ਕਿਸੇ ਹੋਰ ਮੁੰਡੇ ਦੇ ਨਾਲ ਸੰਬੰਧ ਬਣ ਗਏ। ਨੌਜਵਾਨ ਕਰਨਵੀਰ ਨੇ ਇਸ ਮਾਨਸਿਕ ਤਣਾਅ ਦੇ ਵਿੱਚ ਆ ਕੇ ਵੀਹ ਜੂਨ ਨੂੰ ਕੋਈ ਜ਼ਹਿਰੀਲੀ ਚੀਜ਼ ਖਾ ਕੇ ਖੁਦਕੁਸ਼ੀ ਕਰ ਲਈ। ਕਰਨਵੀਰ ਦੇ ਪਿਤਾ ਕੁਲਵਿੰਦਰ ਸਿੰਘ ਨੇ ਇਲਜ਼ਾਮ ਲਗਾਇਆ ਕਿ Navjot Kaur ਅਤੇ ਉਸਦੇ ਪਰਿਵਾਰ ਨੇ ਕਰਨਵੀਰ ਨੂੰ ਵਿਦੇਸ਼ ਬੁਲਾਉਣ ਦੇ ਲਈ ਜ਼ੁਬਾਨੀ ਸਮਝੌਤਾ ਕੀਤਾ ਸੀ, ਪਰ Canada ਜਾ ਕੇ ਉਹ ਤੇ ਉਸਦਾ ਪਰਿਵਾਰ ਸਾਫ਼ ਮੁੱਕਰ ਗਿਆ। ਉਹਨਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤਰ ਕਰਨਵੀਰ ਨੂੰ ਖੁਦਕੁਸ਼ੀ ਦੇ ਲਈ ਮਜਬੂਰ ਕਰਨ ਵਾਲੇ ਸਾਰੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਪੁਲਿਸ ਨੇ ਵੀ ਇਸ ਮਾਮਲੇ ਦੇ ਵਿੱਚ Navjot Kaur, ਉਸਦੇ ਮਾਤਾ-ਪਿਤਾ, ਭਰਾ ਤੇ ਮਾਮਲਾ ਦਰਜ ਕੀਤਾ ਹੈ। ਪਰ ਇੱਥੇ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਪੰਜਾਬ ਦੇ ਵਿੱਚ ਅਜਿਹੇ ਮਾਮਲੇ ਉਜਾਗਰ ਹੋਣ ਤੋਂ ਬਾਅਦ ਵੀ ਸਮਾਜ ਇਸ ਤੋਂ ਸੇਧ ਕਦੋਂ ਲਵੇਗਾ? ਸੋ ਵਾਰ-ਵਾਰ ਇਹੀ ਅਪੀਲ ਕੀਤੀ ਜਾਂਦੀ ਹੈ ਕਿ ਬਿਨਾਂ ਸੋਚੇ ਸਮਝੇ ਕਿਸੇ ਤੇ ਵੀ ਲੱਖਾਂ ਰੁਪਏ ਖਰਚ ਕਰਨ ਤੋਂ ਬਚਣਾ ਚਾਹੀਦਾ ਹੈ, ਤਾਂ ਜੋ ਕੱਲ੍ਹ ਨੂੰ ਪਛਤਾਉਣਾ ਨਾ ਪਵੇ।